ਅੰਮ੍ਰਿਤਸਰ ਕੋਆਪ੍ਰੇਟਿਵ ਬੈਂਕ ਮੁਲਾਜ਼ਮਾਂ ਵੱਲੋਂ ਕਲਮਛੋੜ ਹੜਤਾਲ। ਅੱਜ ਦੀ ਕੋਆਪ੍ਰੇਟਿਵ ਬੈਂਕ ਇੰਪਲਾਈਜ਼ ਫੈਡਰੇਸ਼ਨ ਪੰਜਾਬ ਦੀ ਸੈਂਟਰਲ ਕਮੇਟੀ ਦੇ ਸੱਦੇ ਤੇ ਮੰਗਾਂ ਨੂੰ ਲੈ ਕੇ 22 ਦਸੰਬਰ 2023 ਨੂੰ ਰਾਜ ਦੀਆਂ ਸਮੂਹ ਜ਼ਿਲ੍ਹਾ ਕੇਂਦਰੀ ਸਹਿਕਾਰੀ ਬੈਂਕ ਦੇ ਸਮੂਹ ਵੱਲੋਂ ਕਰਮਚਾਰੀਆਂ ਵੱਲੋਂ ਪਹਿਲੇ ਅੱਧੇ ਦਿਨ ਕਲਮਛੋੜ ਹੜਤਾਲ ਕੀਤੀ ਗਈ। ਇਸ ਸੰਬੰਧੀ ਦੀ ਅੰਮ੍ਰਿਤਸਰ ਕੋਆਪ੍ਰੇਟਿਵ ਬੈਂਕ ਇੰਪਲਾਈਜ਼ ਯੂਨੀਅਨ ਰਜਿਸਟ੍ਰੇਸ਼ਨ ਦੇ ਜਨਰਲ ਸਕੱਤਰ ਅਮਨਪ੍ਰੀਤ ਸਿੰਘ ਵੱਲੋਂ ਜ਼ਿਲ੍ਹਾ ਮੈਨੇਜਰ ਪਰਮਜੀਤ ਸਿੰਘ ਨੂੰ ਮੰਗ ਪੱਤਰ ਦਿੱਤਾ ਗਿਆ। ਉਹਨਾਂ ਕਿਹਾ ਕਿ ਕਰਮਚਾਰੀਆਂ ਵੱਲੋਂ 22 ਦਸੰਬਰ ਨੂੰ ਪਹਿਲੇ ਅੱਧੇ ਦਿਨ 10 ਵਜੇ ਤੋਂ 2 ਵਜੇ ਤੱਕ ਕਲਮ ਛੋੜ ਹੜਤਾਲ ਕੀਤੀ ਗਈ।
ਮੁਲਾਜ਼ਮ ਏਕਤਾ, ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ।
ਹਾਂਜੀ ਭਾਜੀ, ਆਪਣਾ ਨਾਮ ਬੋਲ ਕੇ ਕੀ ਮੁੱਖ ਮੰਗਾਂ, ਅੱਜ ਹੜਤਾਲ ਤੇ ਹੋ, ਕੀ ਕਹਿਣਾ ਚਾਹੁੰਦੇ?
ਮੈਂ ਜੀ ਅਮਨਪ੍ਰੀਤ ਸਿੰਘ, ਜਨਰਲ ਸਕੱਤਰ, ਅੰਮ੍ਰਿਤਸਰ ਸੈਂਟਰਲ ਕੋਆਪਰੇਟਿਵ ਬੈਂਕ। ਸਾਡੀ ਪੰਜਾਬ ਦੀ ਫੈਡਰੇਸ਼ਨ, ਪੰਜਾਬ ਕੋਆਪਰੇਟਿਵ ਫੈਡਰੇਸ਼ਨ ਦੀ ਸੈਂਟਰਲ ਕਮੇਟੀ ਦੀ ਮੀਟਿੰਗ ਹੋਈ ਜੀ 28 ਨਵੰਬਰ ਨੂੰ। ਉਹ 'ਚ ਸਰਬਸੰਮਤੀ ਨਾਲ ਫੈਸਲਾ ਕੀਤਾ ਗਿਆ ਕਿ ਜਿਹੜੇ ਸਾਡੀਆਂ ਮੰਗਾਂ ਪਿੱਛੇ ਚੱਲਦੀਆਂ ਆ ਰਹੀਆਂ, ਆਪਾਂ ਪ੍ਰਬੰਧਕ ਨਿਰਦੇਸ਼ਕ ਪੰਜਾਬ ਸਟੇਟ ਕੋਆਪਰੇਟਿਵ ਬੈਂਕ ਨੂੰ ਜਿਹੜੀਆਂ ਦਿੱਤੀਆਂ ਹੋਈਆਂ ਸੀ, ਜਿਸ 'ਚ ਪ੍ਰਮੁੱਖ ਮੰਗਾਂ ਹੈਗੀਆਂ ਸਾਡੀਆਂ ਕਿ ਇੱਕ ISS portal ਹੈਗਾ, ਉਹ 'ਚ ਸਾਡੇ ਕੋਲ ਜਾਣਬੁੱਝ ਕੇ ਡਾਟਾ ਐਂਟਰੀ ਕਰਾਈ ਜਾ ਰਹੀ ਆ, ਵੈਰੀਫਿਕੇਸ਼ਨ ਕਰਾਈ ਜਾ ਰਹੀ ਹੈ, ਸਾਡੇ 'ਤੇ ਵਾਧੂ ਬੋਝ ਪਾਇਆ ਜਾ ਰਿਹਾ। ਦੂਸਰਾ ਸਾਡਾ ਮੰਗ ਹੈਗਾ ਕਿ ਅਸਿਸਟੈਂਟ ਮੈਨੇਜਰ ਤੋਂ ਮੈਨੇਜਰ ਪ੍ਰਮੋਸ਼ਨਾਂ ਵਾ ਸਾਡੀਆਂ ਪੈਂਡਿੰਗ ਆ, manager to senior manager pending ਆ, ਉਹ ਹਾਲੇ ਤੱਕ ਕੋਈ ਹੱਲ ਨਹੀਂ ਹੋਇਆ। ਇੱਕ ਸਾਡੇ ਮੁਲਾਜ਼ਮ 2012 'ਚ ਭਰਤੀ ਹੋਏ ਸੀ, ਉਹਨਾਂ ਨੂੰ ਪਹਿਲੇ 3 ਮਹੀਨੇ 2500 ਰੁਪਈਆ ਸੈਲਰੀ ਮਿਲੀ ਸੀ। ਉਸੇ ਕਾਉਂਸਲਿੰਗ 'ਚ ਜਿਹੜੇ ਬਾਅਦ 'ਚ ਬੰਦੇ ਆਏ, ਉਹਨਾਂ ਨੂੰ ਪੂਰੀ ਸੈਲਰੀ ਮਿਲੀ। ਉਹ ਜਿਹੜਾ ਸਾਡਾ ਬਕਾਇਆ ਵਾ, ਉਹ ਸਾਨੂੰ ਹਾਲੇ ਤੱਕ ਸਾਡਾ ਪੈਂਡਿੰਗ ਤੁਰਿਆ ਆ ਰਿਹਾ ਵਾ, ਜਿਸ ਦੇ ਰੋਸ ਵਜੋਂ ਅਸੀਂ ਅੱਜ 22 ਦਸੰਬਰ ਨੂੰ ਪਹਿਲੇ ਅੱਧੇ ਦਿਨ ਦੀ ਕਲਮ ਛੋੜ ਹੜਤਾਲ ਕੀਤੀ ਹੈ। ਜੇ ਸਾਡੀ ਇਹ ਹੜਤਾਲ ਦਾ ਸਾਨੂੰ ਕੋਈ ਸਿੱਟਾ ਨਾ ਮਿਲਿਆ ਤੇ 29 ਤੇ 30 ਦਸੰਬਰ ਨੂੰ ਪੂਰੇ ਦਿਨ ਦੀ ਹੜਤਾਲ ਹੋਏਗੀ ਤੇ ਸਮੁੱਚਾ ਕੋਆਪਰੇਟਿਵ ਬੈਂਕ ਬੰਦ ਹੋਏਗਾ।
ਇਹਦੇ ਲਈ ਮੰਗ ਪੱਤਰ ਵੀ ਦਿੱਤਾ ਗਿਆ ਸੀ ਤੁਹਾਨੂੰ?
ਇਹ ਮੰਗ ਪੱਤਰ ਹਾਂਜੀ, ਅਸੀਂ ਪ੍ਰਬੰਧਕ ਨਿਰਦੇਸ਼ਕ ਚੰਡੀਗੜ੍ਹ ਨੂੰ ਵੀ ਦਿੱਤਾ, ਇੱਥੇ ਸਾਡੇ ਜ਼ਿਲ੍ਹਾ ਮੈਨੇਜਰ ਉਹਨਾਂ ਨੂੰ ਵੀ ਅਸੀਂ ਦੇ ਦਿੱਤਾ ਹੈਗਾ ਮੰਗ ਪੱਤਰ, ਤੇ ਉਸ ਰਿਗਾਰਡਿੰਗ ਸਾਨੂੰ ਬੜੀ ਆਸ ਆ ਕਿ ਸਾਡੀ ਇਹ ਮੰਗ ਜਲਦੀ ਹੱਲ ਹੋਏਗੀ।
ਇਹ ਪੁਰਾਣੀਆਂ ਮੰਗਾਂ ਤੁਹਾਡੀਆਂ?
ਇਹ ਬੜੀਆਂ ਪਿੱਛੋਂ ਪੁਰਾਣੀਆਂ ਮੰਗਾਂ ਚੱਲਦੀਆਂ ਆ ਰਹੀਆਂ।
12 ਸਾਲ ਤੋਂ ਹੀ ਹੋ ਗਈ ਹੈ।
ਇਹ 2012 'ਚ ਵੇਖੋ ਅਸੀਂ ਭਰਤੀ ਹੋਏ ਹਾਂ ਖੁਦ, ਉਹ 'ਚ ਸਾਡਾ ਬਕਾਇਆ ਹਾਲੇ ਤੱਕ ਸਾਨੂੰ ਨਹੀਂ ਮਿਲਿਆ। 2500 ਰੁਪਈਆ ਜਿਹੜਾ ਸਾਨੂੰ 3 ਮਹੀਨੇ ਦੀ ਸੈਲਰੀ ਮਿਲੀ ਸੀ, ਜਿਹੜੀ ਕਿ ਬਹੁਤ ਹੀ ਨਾਮਾਤਰ ਸੀ। ਉਸੇ ਕਾਉਂਸਲਿੰਗ ਜਿਹੜੇ ਦੂਸਰਾ ਬੈਚ ਆਇਆ, ਉਹਨੂੰ ਪੂਰੀ ਸੈਲਰੀ ਮਿਲੀ ਸੀ। ਉਹਦੇ ਰਿਗਾਰਡਿੰਗ ਸਾਰਾ ਆਫਿਸ ਨੋਟ ਵੀ ਤਿਆਰ ਆ, ਚੰਡੀਗੜ੍ਹ PB ਵੱਲੋਂ ਪਾਸ ਵੀ ਹੋਇਆ ਸੀ, ਪਰ ਰਜਿਸਟਰਾਰ ਸਾਹਿਬ ਵੱਲੋਂ ਅੱਗੇ ਨਹੀਂ ਉਹਨੂੰ ਪਾਸ ਕੀਤਾ ਗਿਆ। ਇਸ ਦੇ ਰੋਸ ਵਜੋਂ ਅਸੀਂ ਇਹ ਸਟ੍ਰਾਈਕ ਕੀਤੀ ਹੈ।
ਇਹ ਮੰਗਾਂ ਮੰਗੀਆਂ ਕਿਉਂ ਨਹੀਂ ਜਾਣੀਆਂ? ਕੀ ਕਾਰਨ ਕੀ ਹੋ ਸਕਦਾ?
ਇਹੀ ਸਰਕਾਰਾਂ ਦੀ ਜੀ ਆਪਣੀ ਬੇਰੁਖੀ ਹੈ। ਉਹਨਾਂ ਨੂੰ ਕੋਈ ਹੈ ਹੀ ਨਹੀਂ ਕਿ ਮੁਲਾਜ਼ਮ ਕਿਸ ਤਰ੍ਹਾਂ ਮਿਹਨਤ ਨਾਲ ਕੰਮ ਕਰ ਰਿਹਾ, ਕਿ ਜਿਹੜੇ ਉਹਦੇ ਹੱਕ ਆ ਉਹਨਾਂ ਨੂੰ ਨਹੀਂ ਦਿੱਤੇ ਜਾ ਰਹੇ। ਜੇ ਸਾਨੂੰ ਹੱਕ ਦਿੱਤੇ ਜਾਣ ਤੇ ਸਾਨੂੰ ਕੀ ਲੋੜ ਹੈ ਸਟ੍ਰਾਈਕ ਕਰਨ ਦੀ?
ਮੰਗ ਨਹੀਂ ਤੁਹਾਡੀ ਪੂਰੀ ਹੋਈ ਤੇ ਅਗਲਾ ਕਦਮ ਕੀ ਹੋਏਗਾ?
ਅਗਲਾ ਕਦਮ ਇਹੀ ਹੈ ਜੀ ਕਿ 29 ਤੇ 30 ਨੂੰ ਪੂਰੇ ਕੋਆਪਰੇਟਿਵ ਬੈਂਕ ਬੰਦ ਹੋਣਗੇ ਤੇ ਜੇ ਫਿਰ ਵੀ ਨਾ ਮੰਗੀ ਗਈ ਤੇ ਫਿਰ ਜੋ ਸਾਡੀ ਸੈਂਟਰਲ ਕਮੇਟੀ ਜਿਹੜਾ ਵੀ ਫੈਸਲਾ ਕਰੇਗੀ, ਸਾਨੂੰ ਸਿਰ ਮੱਥੇ ਮਨਜ਼ੂਰ ਹੈ ਜੀ।